ਅਨਾਜ ਮੰਡੀ ਦੇ ਵਿੱਚ ਜੋ ਕਣਕ ਸੀ ਜਾਂ ਕਿਸਾਨਾਂ ਨੂੰ ਕਾਫੀ ਜਿਹੜਾ ਗੜੇਮਾਰੀ ਦੇ ਨਾਲ ਨੁਕਸਾਨ ਹੋਇਆ, ਉਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਕਾਫੀ ਨਿਰਾਸ਼ ਹੁੰਦੀਆਂ ਹੋਈਆਂ ਦਿਖਾਈ ਦੇ ਰਹੀਆਂ। ਪੰਜਾਬ ਸਰਕਾਰ ਨੂੰ ਲੈ ਕੇ ਦੁਬਾਰਾ ਦੁਬਾਰਾ ਜਿਹੜੀ ਕਿ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ, ਪਰੰਤੂ ਇਸ ਗੱਲ ਦੇ ਉੱਤੇ ਹੁਣ ਅਕਾਲੀ ਦਲ ਫਿਰ ਤੋਂ ਕਿਸਾਨਾਂ ਦੇ ਹੱਕ ਦੇ ਵਿੱਚ ਆ ਗਈ ਹੈ। ਦੱਸ ਦਈਏ ਕਿ ਬੰਟੀ ਰੋਮਾਣਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ, ਪੰਜਾਬ ਸਰਕਾਰ ਤੇ ਪਲਟਵਾਰ ਕੀਤੇ ਨੇ ਤੇ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਝੂਠੇ ਵਾਅਦੇ ਕੀਤੇ ਜਾ ਰਹੇ ਨੇ ਤੇ ਦਿਲਾਸਾ ਦੇ ਕੇ ਫਿਰ ਤੋਂ ਜਿਹੜਾ ਯਕੀਨ ਕਿਸਾਨਾਂ ਦਾ ਤੋੜ ਦਿੱਤਾ ਜਾਂਦਾ ਹੈ। ਤੇ ਮੁਆਵਜ਼ੇ ਨੂੰ ਲੈ ਕੇ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ ਕਿ ਕਿਸਾਨ ਜਥੇਬੰਦੀਆਂ ਨੂੰ ਹੁਣ ਭਾਰੀ ਨੁਕਸਾਨ ਹੋਇਆ ਹੈ ਤੇ ਕਿਸਾਨਾਂ ਦੇ ਨਾਲ ਪੰਜਾਬ ਸਰਕਾਰ ਨੂੰ ਖੜਨਾ ਚਾਹੀਦਾ ਹੈ। ਤੇ ਜਿਸ ਤੋਂ ਬਾਅਦ ਹੁਣ ਲਗਾਤਾਰ ਅਕਾਲੀ ਦਲ ਦੇ ਵੱਲੋਂ ਫਿਰ ਤੋਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਪਲਟਵਾਰ ਕੀਤਾ ਜਾ ਰਿਹਾ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਬੰਟੀ ਰੋਮਾਣਾ ਦਾ ਹੋਰ ਕੀ ਕਹਿਣਾ।
ਤੋਂ ਪੰਦਰਾਂ ਪੰਦਰਾਂ ਦਿਨ ਹੋ ਗਏ ਕਿਸਾਨਾਂ ਨੂੰ ਮੰਡੀਆਂ 'ਚ ਬੈਠਿਆਂ ਨੂੰ। ਸਾਡੇ ਹਲਕੇ 'ਚ ਕੀ ਸਾਰੇ ਪੰਜਾਬ 'ਚ ਹੀ ਇਹੀ ਸਮੱਸਿਆ ਹੈ। ਸੋ ਮੈਂ ਤਾਂ ਇਸ ਔਖੇ ਸਮੇਂ 'ਚ, ਦੁੱਖ ਦੀ ਘੜੀ 'ਚ, ਜਦੋਂ ਬੰਦੇ ਨੇ ਆਪਦੇ ਲਹੂ ਪਸੀਨੇ ਨਾਲ ਛੇ ਮਹੀਨੇ ਫਸਲ ਆਪਦੀ ਤਿਆਰ ਕਰਕੇ ਉਸ ਫਸਲ ਨੂੰ ਵੇਚਣ ਵਾਸਤੇ ਮੰਡੀ 'ਚ ਲਿਆਉਣੇ ਆ, ਉਹਦੇ 'ਚ ਵੀ ਦਿੱਕਤ ਆਉਂਦੀ ਹੈ। ਮੈਂ ਅੱਜ ਇਹਨਾਂ ਦੇ ਇਸ ਔਖੀ ਘੜੀ 'ਚ ਨਾਲ ਖੜਾ। ਪੰਦਰਾਂ ਪੰਦਰਾਂ ਦਿਨ ਹੋ ਗਏ ਮੰਡੀ 'ਚ ਫਸਲਾਂ ਆਈਆਂ ਨੂੰ ਤੇ ਹਜੇ ਤੱਕ ਮੰਡੀਆਂ 'ਚ ਕਿਸਾਨ ਰੁਲ ਰਿਹਾ, ਬੋਲੀ ਨਹੀਂ ਲੱਗ ਰਹੀ।
ਰੋਮਾਣਾ ਸਾਹਿਬ, ਇੱਕ ਕਿਸਾਨ ਮੰਡੀ 'ਚ ਬੈਠੂ ਕਿ ਤੂੜੀ ਬਣਾਊਗਾ? ਕਿਸਾਨ ਨੇ ਤੂੜੀ ਵੀ ਬਣਾਉਣੀ ਹੈ, ਕਿਸਾਨ ਤਾਂ ਮੰਡੀ 'ਚ ਬੈਠਾ ਤੂੜੀ ਖੇਤ
ਬਿਲਕੁਲ ਠੀਕ ਗੱਲ ਹੈ ਜੀ, ਮੈਂ ਉਹੀ ਗੱਲ ਤੇ ਆਉਣਾ। ਪੰਦਰਾਂ ਪੰਦਰਾਂ ਦਿਨ ਇੱਥੇ ਬੈਠਿਆਂ ਨੂੰ ਹੋ ਗਏ, ਮੰਡੀ 'ਚ ਫਸਲ ਆਪਦੀ ਸਾਂਭੇ ਬੈਠੇ, ਇੱਥੇ ਉਹਦੀ ਰਾਖੀ ਕਰੇ ਕਿ ਤੂੜੀ ਬਣਾਵੇ। ਰੋਜ਼ ਮੌਸਮ ਰੰਗ ਬਦਲਦਾ, ਬੋਲੀ ਲੱਗ ਨਹੀਂ ਰਹੀ, ਬਾਰਦਾਨਾ ਆ ਨਹੀਂ ਰਿਹਾ, ਸਰਕਾਰ ਸੁੱਤੀ ਪਈ ਹੈ, ਸਰਕਾਰ ਦਾ ਨੁਮਾਇੰਦਾ ਕੋਈ ਨਹੀਂ ਆ ਰਿਹਾ ਪੁੱਛਣ ਵਾਸਤੇ। ਤੇ ਇਸ ਸਰਕਾਰ ਦੇ ਬਿਆਨ ਕੀ ਹੁੰਦੇ ਸੀ ਆਮ ਆਦਮੀ ਪਾਰਟੀ ਦੇ ਸਰਕਾਰ ਚ ਆਉਣ ਤੋਂ ਪਹਿਲਾਂ ਕਿ ਇਹ ਹਾਲਾਤ ਵਧੀਆ ਇਹੋ ਜਿਹੇ ਬਣਾਵਾਂਗੇ ਕਿ ਫਸਲ ਮੰਡੀ 'ਚ ਆਇਆ ਬਾਅਦ 'ਚ ਕਰੂਗੀ ਤੇ ਕਿਸਾਨ ਨੂੰ ਪਹਿਲਾਂ ਵਿਹਲਾ ਕਰ ਦਿਆ ਕਰਾਂਗੇ। ਇਹ ਸਾਰਿਆਂ ਨੇ ਆਪਾਂ ਬਿਆਨ ਸੁਣੇ ਹੈ। ਤੇ ਅੱਜ ਹਾਲਾਤ ਕੀ ਹੈ, ਜਿਵੇਂ ਮੈਂ ਤੁਹਾਨੂੰ ਜ਼ਿਕਰ ਕੀਤਾ, ਪੁੱਛ ਲਓ ਸਾਰਿਆਂ ਨੂੰ, ਅੱਠ ਅੱਠ ਨੌ ਨੌ ਦਿਨ ਤੋਂ ਘੱਟ ਤਾਂ ਕਿਸੇ ਨੂੰ ਨਹੀਂ ਹੋ ਗਏ, ਕਿਸੇ ਨੂੰ ਬਾਰਾਂ ਦਿਨ ਹੋ ਗਏ, ਕਿਸੇ ਨੂੰ ਪੰਦਰਾਂ ਦਿਨ ਹੋ ਗਏ।
ਤੁਹਾਨੂੰ ਇੱਕ ਵੀ ਟਰੱਕ ਨਹੀਂ ਨਜ਼ਰ ਆਊਗਾ ਜੀ ਇੱਥੇ, ਇੱਕ ਵੀ ਟਰੱਕ ਸਾਰੀ ਦਾਣਾ ਮੰਡੀ ਦੇ ਵਿੱਚ ਲਿਫਟਿੰਗ ਨਹੀਂ ਹੋਈ।
ਤੁਹਾਨੂੰ ਇੱਕ ਟਰੱਕ ਨਹੀਂ ਸਾਰੀ ਮੰਡੀ 'ਚ ਨਜ਼ਰ ਆਉਂਦਾ ਲਿਫਟਿੰਗ ਕਰਨ ਵਾਸਤੇ, ਇੱਕ ਬੋਰੀ ਦੀ ਲਿਫਟਿੰਗ ਨਹੀਂ ਹੋਈ, ਬਾਰਾਂ ਬਾਰਾਂ ਦਿਨ ਹੋ ਗਏ। ਹਾਂਜੀ, ਦਸ ਦਿਨ ਆ ਬਾਈ ਜੀ ਨੂੰ ਹੋ ਗਏ ਐਲ ਤੋਂ, ਬਾਰਾਂ ਬਾਰਾਂ ਦਿਨ, ਪੰਦਰਾਂ ਪੰਦਰਾਂ ਦਿਨ ਹੋ ਗਏ, ਤੇ ਫਿਰ ਕਸੂਰ ਕੀ ਹੈ ਇਹਨਾਂ ਦਾ? ਉਦੋਂ ਤਾਂ ਭਗਵੰਤ ਮਾਨ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ, ਖਰੀਦ ਦੀਆਂ ਗੱਲਾਂ ਕਰਦਾ ਸੀ, ਮੁਆਵਜ਼ੇ ਦੀਆਂ ਗੱਲਾਂ ਕਰਦਾ ਸੀ ਕਿ ਤੁਹਾਡੀ ਫਸਲ ਖਰਾਬ ਹੋਊਗੀ, ਗਰਦੌਰੀ ਬਾਅਦ ਚ ਹੋਇਆ ਕਰੂ, ਵੀਹ ਵੀਹ ਹਜ਼ਾਰ ਰੁਪਈਆ ਰੁਪਈਆ ਪਹਿਲਾਂ ਤੁਹਾਨੂੰ ਮੁਆਵਜ਼ੇ ਦੇ ਤੌਰ ਤੇ ਦਿੱਤਾ ਜਾ ਕਰੂ, ਗਰਦੌਰੀ ਹੁੰਦੀ ਰਹੂਗੀ। ਇੱਥੇ ਕਿਸੇ ਨੂੰ ਦੋ ਰੁਪਈਏ ਨਹੀਂ ਮਿਲੇ ਅੱਜ ਤੱਕ।
ਮੁਆਵਜ਼ੇ ਨੂੰ ਲੈ ਕੇ ਤਾਂ ਕੱਲ ਵੀ ਉਹਨਾਂ ਨੇ ਬਿਆਨ ਦਿੱਤਾ ਹੈ ਕਿ ਜਿਹੜਾ ਕੱਲ ਗੜੇਮਾਰੀ ਨਾਲ ਨੁਕਸਾਨ ਹੋਇਆ, ਉਹਦਾ ਵੀ ਸਰਕਾਰ ਦਾਣੇ ਦਾਣੇ ਦਾ ਹਿਸਾਬ ਕਰੂ।
ਤੁਸੀਂ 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 ਢਾਈ ਸਾਲ, ਤੁਹਾਨੂੰ ਵੀ ਢਾਈ ਸਾਲ ਹੋ ਗਏ, ਤੁਸੀਂ ਵੱਡਾ ਚੈਨਲ ਹੋ, ਤੁਹਾਡੇ ਕੋਲੇ ਸਾਰੇ ਤੁਹਾਡੇ ਆਰਕਾਈਵ ਦੇ ਵਿੱਚ ਰਿਕਾਰਡ ਹੁੰਦੇ ਆ। ਜਿੰਨੇ ਵਾਰੀ ਬਿਪਤਾ ਆਈ ਹੈ, ਚਾਹੇ ਗੜੇਮਾਰੀ ਨਾਲ ਆਈ ਹੈ ਢਾਈ ਸਾਲਾਂ 'ਚ, ਚਾਹੇ ਸੁੰਡੀ ਦਾ ਅਟੈਕ ਹੋਇਆ, ਚਾਹੇ ਹੜ੍ਹਾਂ ਦੀ ਗੱਲ ਆਈ, ਹਰ ਵੇਲੇ ਇਹੀ ਬਿਆਨ ਹੈ। ਹੁਣ ਤਾਂ ਕਹਿੰਦਾ ਮੁਆਵਜ਼ਾ ਦੇਵਾਂਗੇ, ਉਹ ਤਾਂ ਕਹਿੰਦਾ ਕੁਕੜੀਆਂ ਦੇ ਤੇ ਆਂਡਿਆਂ ਦੇ ਵੀ ਪੈਸੇ ਦੇਵਾਂਗੇ।
ਸੋ ਬਿਆਨਾਂ ਤੇ ਨਾ ਜਾਈਏ ਹੁਣ ਆਪਾਂ ਕੱਲਿਆਂ। ਸੋ ਇਹ ਜੋ ਹਾਲਾਤ ਹੈ, ਐਮਐਸਪੀ ਦੀ ਗੱਲ ਕੀਤੀ ਸਰਕਾਰ ਨੇ ਕਿ ਬਾਈ ਦੀਆਂ ਬਾਈ ਫਸਲਾਂ ਤੇ ਐਮਐਸਪੀ ਦੇਵਾਂਗੇ। ਕਿੱਥੇ ਗਈ ਐਮਐਸਪੀ ਜੀ ਉਹ? ਕਿੱਥੇ ਗਿਆ ਮੁਆਵਜ਼ਾ? ਆ ਕਿਸਾਨ ਰੋਲ ਰਿਹਾ ਮੰਡੀਆਂ 'ਚ। ਇਹ ਜੇ ਅੱਜ ਇਹਨਾਂ ਦੀ ਤੋਲ ਨਹੀਂ ਲੱਗਦਾ, ਇਹਨਾਂ ਨੂੰ ਫਾਰਗ ਨਹੀਂ ਕੀਤਾ ਜਾਂਦਾ, ਬਾਰਦਾਨਾ ਨਹੀਂ ਆਉਂਦਾ, ਲਿਫਟਿੰਗ ਨਹੀਂ ਹੁੰਦੀ, ਤਾਂ ਧਰਨਾ ਲਾਵਾਂਗੇ ਤੇ ਸੜਕ ਵੀ ਜਾਮ ਕਰਾਂਗੇ।